ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਦੀਆਂ ਮਾਵਾਂ ਕਿ ਰੋਣ ਲੱਗ ਗਈਆਂ ਨੇ। ਅੱਜ ਜਿਹੜੀ ਖਬਰ ਮੰਦਭਾਗੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਬੜੀ ਹੀ ਅਹਿਮ ਖਬਰ, ਯਾਨੀ ਤਾਜ਼ਾ ਰਿਪੋਰਟ ਨੇ ਪੂਰੇ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਅੱਖਾਂ ਦੇ ਵਿੱਚ ਅਥਰੂ ਲਿਆ ਦਿੱਤੇ ਨੇ। ਬਹੁਤ ਸਾਰੀਆਂ ਨਿਊਜ਼ ਰਿਪੋਰਟਾਂ ਦੇਖੀਆਂ, ਕੋਈ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ, ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨਸ ਨੇ ਇਸ ਖਬਰ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਧੱਕਾ ਲੱਗ ਚੁੱਕਿਆ ਔਰ ਦੂਜੇ ਪਾਸੇ ਅਰਦਾਸਾਂ ਬੜੇ ਪੱਧਰ ਤੇ ਕਰਵਾਈਆਂ ਗਈਆਂ। ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣਗੇ, ਪਰ ਮੈਂ ਪਹਿਲੇ ਦਿਨ ਹੀ ਇਹ ਖਬਰ ਪਾ ਦਿੱਤੀ ਸੀ ਕਿ ਜਿਹੜਾ ਧੌਣ ਦੇ ਕੋਲੋਂ ਮਣਕਾ ਟੁੱਟ ਗਿਆ ਉਹ ਬਹੁਤ ਹੀ ਗੰਭੀਰ ਸਥਿਤੀ ਦੇ ਵਿੱਚ ਲੈ ਜਾ ਚੁੱਕਿਆ ਰਾਜਵੀਰ ਜਵੰਦਾ ਨੂੰ, ਕਿਉਂਕਿ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ, ਪੰਜਾਬ ਦਾ ਹਰ ਇੱਕ ਬੱਚਾ, ਹਰ ਇੱਕ ਮਾਂ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰ ਰਹੀ ਸੀ ਫੇਰ ਤੋਂ ਆਪਣੇ ਬੱਚਿਆਂ ਦੇ ਵਿੱਚ ਵਾਪਸ ਆ ਜਾਵੇ, ਕਿਉਂਕਿ ਦੋ ਛੋਟੇ ਛੋਟੇ ਬੱਚੇ ਵੀ ਸੀ। ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਬਹੁਤ ਸਾਰੇ ਜੋਤਸ਼ੀ ਵੀ ਆਏ, ਇੱਕ ਭਵਿੱਖਬਾਣੀ ਵੀ ਹੋਈ ਹੈ। ਤਾਂ ਰਾਜਵੀਰ ਜਵੰਦਾ ਤੇ ਇੱਕ ਜੋਤਸ਼ੀ ਨੇ, ਇੱਕ ਪੰਡਤ ਨੇ ਭਵਿੱਖਬਾਣੀ ਕੀਤੀ ਸੀ, ਕਹਿੰਦੇ ਜੇਕਰ 17 ਤਰੀਕ ਤੱਕ ਜਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਬੜੀ ਲੰਮੀ ਉਮਰ ਹੋ ਜਾਣੀ ਹੈ ਰਾਜਵੀਰ ਜਵੰਦਾ ਦੀ। ਪਰ ਉਹ ਖਬਰ ਵੀ ਬਿਲਕੁਲ ਝੂਠ ਨਜ਼ਰ ਆ ਰਹੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਕਿਵੇਂ ਮਚਾ ਦਿੱਤਾ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੈਰਾਨ ਕਰ ਦੇਣ ਵਾਲੀ ਹੈ। ਸੁਣੋ।
ਹੁਣ ਗੱਲ ਕਰਦੇ ਹਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੀ। ਰਾਜਵੀਰ ਜਵੰਦਾ ਦੀ ਹਾਲਤ ਵਿੱਚ ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੱਤਵੇਂ ਦਿਨ ਵੀ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ ਰਾਜਵੀਰ ਜਵੰਦਾ। ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਹੈ, ਫੋਰਟਿਸ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਤਾਂ ਫਿਲਹਾਲ ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦੀ ਸਿਹਤ ਦੇ ਵਿੱਚ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ, ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਇਹ ਜਾਣਕਾਰੀ ਫੋਰਟਿਸ ਹਸਪਤਾਲ ਦੇ ਵੱਲੋਂ ਸਾਂਝੀ ਕੀਤੀ ਗਈ। Critical care neuro science team ਦੀ ਨਿਗਰਾਨੀ ਹੇਠ ਹੈ। ਰਾਜਵੀਰ ਜਵੰਦਾ ਦੀ ਹਾਲਤ ਕੋਈ ਸੁਧਾਰ ਨਹੀਂ, ਲਗਾਤਾਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ। ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਸਾਥੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਜਲਦ ਸਿਹਤਯਾਬ ਹੋਣ ਰਾਜਵੀਰ ਜਵੰਦਾ। ਤਾਂ ਦਿਲ ਦੀ ਗਤੀ ਨੂੰ ਬਣਾਈ ਰੱਖਣ ਦੇ ਲਈ ਦਵਾਈ ਦਿੱਤੀ ਜਾ ਰਹੀ ਹੈ। ਗਾਇਕ ਦੀ ਹਾਲਤ ਵਿੱਚ ਅਜੇ ਵੀ ਕੋਈ ਖਾਸ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਜਵੰਦਾ ਦੀ ਹਾਲਤ ਦੇ ਉੱਤੇ ਫੋਰਟਿਸ ਦਾ ਬਿਆਨ 2 ਅਕਤੂਬਰ 2025 ਦਾ। ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ। ਯਾਨੀ ਰਾਜਵੀਰ ਜਵੰਦਾ, ਹੁਣ ਜਿਹੜੀ ਤੁਹਾਨੂੰ ਮੈਂ ਖਬਰ ਸੁਣਾਉਣ ਜਾ ਰਿਹਾ, ਰਾਜਵੀਰ ਜਵੰਦਾ ਦੇ ਉੱਤੇ ਇੱਕ ਭਵਿੱਖਬਾਣੀ ਹੋਈ ਹੈ। ਕਹਿੰਦੇ ਜੀ ਜੇਕਰ 17 ਅਕਤੂਬਰ ਤੱਕ ਜਿਉਂਦਾ ਰਹਿੰਦਾ, ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ, ਇਹ ਗੱਲ ਸੁਣਨ ਵਾਲੀ ਹੈ ਬੜੇ ਧਿਆਨ ਦੇ ਨਾਲ, ਤਾਂ ਫੇਰ ਰਾਜਵੀਰ ਜਵੰਦਾ ਦੀ ਇਹ ਕਿਸੇ ਪੰਡਤ ਦੀ ਬਹੁਤ ਪਹੁੰਚੇ ਹੋਏ ਦੀ ਭਵਿੱਖਬਾਣੀ ਹੈ, ਤੁਸੀਂ ਸੁਣ ਵੀ ਚੁੱਕੇ ਹੋਵੋਗੇ ਕਿ ਫੇਰ ਰਾਜਵੀਰ ਜਵੰਦਾ 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਬੜੀ ਲੰਮੀ ਉਮਰ ਹੋ ਜਾਣੀ ਹੈ। ਪਰ ਰਾਜਵੀਰ ਜਵੰਦਾ ਦਾ ਜਿਹੜਾ ਇਹ ਟਾਈਮ ਦੱਸਿਆ ਜੋਸ਼ੀ ਨੇ ਕਿ ਭਾਈ ਰਾਜਵੀਰ ਜਵੰਦਾ 2025 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਠੀਕ ਹੈ, ਨਹੀਂ ਇਹਨਾਂ ਦੀ ਹਾਲਤ ਬੜੀ ਨਾਜ਼ੁਕ ਹੋ ਜਾਣੀ ਹੈ, ਯਾਨੀ ਬਚਣ ਦੀ ਸਥਿਤੀ ਨਹੀਂ ਹੈ। ਇਹ ਗੱਲ ਸੱਚ ਹੈ, ਬਹੁਤੇ ਚੈਨਲ ਇਸ ਗੱਲ ਨੂੰ ਨਹੀਂ ਦੱਸ ਪਾਉਂਦੇ, ਪਰ ਸੱਚ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ, ਕਿਉਂਕਿ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਜਿਹੜੀ ਸੱਟ ਲੱਗੀ ਹੈ, ਉਹ ਦਿਮਾਗ ਹੈ ਜਿਹੜਾ ਉਹਦੇ ਤੱਕ ਆਕਸੀਜਨ ਨਹੀਂ ਜਾਂਦਾ, ਬੰਦ ਹੋ ਚੁੱਕਿਆ। ਦਿਲ ਦੀ ਗਤੀ ਨੂੰ ਬਣਾਉਣ ਦੇ ਲਈ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਦਿਲ ਦੀ ਧੜਕਣ ਹੈ ਜਿਹੜੀ ਕਿਸੇ ਵੇਲੇ ਵੀ ਰੁਕ ਸਕਦੀ ਹੈ। ਇਹ ਡਾਕਟਰਾਂ ਵੱਲੋਂ ਖੁਲਾਸਾ ਹਸਪੀਟਲ ਫੋਰਟਿਸ ਦੇ ਵਿੱਚੋਂ ਡਾਕਟਰਾਂ ਵੱਲੋਂ ਵੀ ਕੀਤਾ ਗਿਆ। ਤਾਂ ਰਾਜਵੀਰ ਜਵੰਦਾ ਨੂੰ ਪੰਜਾਬ ਦੇ ਅੰਦਰ ਕਹਿੰਦੇ ਜੀ ਹੁਣ ਦੁਆਵਾਂ ਦਾ ਦੌਰ ਬੜੇ ਵੱਡੇ ਪੱਧਰ ਦੇ ਉੱਤੇ ਚੱਲ ਚੁੱਕਿਆ। ਕੋਈ ਅਰਦਾਸਾਂ ਦਾ ਕਰਵਾ ਰਿਹਾ ਤੇ ਕੋਈ ਪਾਠ ਸੁੱਖ ਰਿਹਾ ਤੇ ਕੋਈ ਅਖੰਡ ਪਾਠ ਖੁਲਾ ਹੀ ਰਿਹਾ। ਲੰਗਰ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਜਿਉਂਦੇ ਰਹਿਣ, ਆਪਦੇ ਬੱਚਿਆਂ ਦੇ ਵਿੱਚ ਵਾਪਸ ਆ ਜਾਣ। ਪਰ ਰਾਜਵੀਰ ਜਵੰਦਾ ਤੇ ਜਿਹੜੀ ਭਵਿੱਖਬਾਣੀ ਹੈ ਉਹ ਬਹੁਤ ਕੁਝ ਬਿਆਨ ਕਰਦੀ ਹੈ। ਕਹਿੰਦੇ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ, ਉਹਦੇ ਗ੍ਰਹਿ ਸਾਰੇ ਕੱਢੇ ਗਏ, ਉਹਦੇ ਵਿੱਚ ਦੇਖਿਆ ਗਿਆ ਕਿ ਉਸ ਸਮੇਂ ਦੇ ਅੰਦਰ ਕਿਵੇਂ ਦੀ ਸਥਿਤੀ ਰਹੀ ਹੈ ਉਹਦੇ ਨਾਲ, ਔਰ ਉਹਦੇ ਗ੍ਰਹਿ ਚੱਕਰ ਨੇ ਜਿਹੜੇ ਉਹ 17 ਅਕਤੂਬਰ ਤੱਕ ਬੜਾ ਹੀ ਭਿਆਨਕ ਮੰਜ਼ਰ ਰਾਜਵੀਰ ਜਵੰਦਾ ਦੇ ਨਾਲ ਹੋਣ ਜਾ ਰਿਹਾ। ਯਾਨੀ ਜੋਸ਼ੀ ਦੇ ਮੁਤਾਬਕ 17 ਅਕਤੂਬਰ ਤੱਕ ਉਹਦੇ ਉੱਤੇ ਬਹੁਤ ਵੱਡੀ ਪੀੜਾ ਸਹਿਣ ਦਾ ਯਾਨੀ ਮਾਮਲਾ ਉਹਨਾਂ ਨੇ ਦੱਸਿਆ ਕਿ ਇਹ ਇਹਦੇ ਉੱਤੇ ਆਉਣਾ ਹੈ, ਇਹ ਵਕਤ ਹੈ ਜਿਹੜਾ ਇਹ ਆਉਣਾ ਹੈ। ਤਾਂ ਪੰਜਾਬ ਦੇ ਵਾਸੀਆਂ ਨੂੰ ਇਹਨਾਂ ਪੰਡਤਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ। ਕਹਿੰਦੇ ਜੀ ਇੱਕੋ ਹੀ ਫਾਰਮੂਲਾ ਜੇਕਰ ਬਚਾ ਸਕਦਾ, ਪਰਮਾਤਮਾ ਦੇ ਸਾਹਮਣੇ ਖੜ ਕੇ ਦੁਆ ਕਰੋ ਕਿ ਰਾਜਵੀਰ ਜਵੰਦਾ ਫਿਰ ਤੋਂ ਠੀਕ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਵਾਪਸ ਆਉਣ, ਆਪਣੀ ਇੰਡਸਟਰੀ ਦੇ ਵਿੱਚ ਫਿਰ ਤੋਂ ਗਾਉਣ ਲੱਗ ਜਾਣ। ਤਾਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੱਲੋਂ ਵੀ ਅਪੀਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ, ਸ਼ੇਅਰ ਜ਼ਰੂਰ ਕਰ ਦਿਓ ਔਰ ਦੂਜੇ ਪਾਸੇ ਆਪਣੇ ਬੰਨਿਓ ਵੀ ਦੁਆ ਕਰਨੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।